ਬਾਲੀਵੁੱਡ ਦੀ ਫਿਲਮ ਆ ਰਹੀ ਹੈ ਡੰਕੀ, ਜਿਸ ਵਿੱਚ ਜਲੰਧਰ ਦੇ ਇੱਕ ਪਿੰਡ ਦਾ ਜ਼ਿਕਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਿੰਡ ਇਸ ਲਈ ਖਾਸ ਹੈ ਕਿਉਂਕਿ ਪਿੰਡ ਦੀ ਜਿਹੜੀ ਛੱਤਾਂ ਹੈ ਉਹਨਾਂ ਉੱਤੇ ਜਿਹੜੇ ਕੀ ਹੈ ਟੰਕੀਆਂ ਜਿਹੜੀ ਬਣੀ ਹੈ ਜਾਂ ਫਿਰ ਜਗ੍ਹਾ ਬਣੀ ਬੜੀ ਸੋਹਣੀ ਬਣੀ ਹੈ। ਕਿੱਥੇ ਤੁਹਾਨੂੰ ਜਿਹੜੇ ਕਿ ਇੱਕ ਕਹਿ ਸਕਦੇ ਵੱਡਾ ਜਹਾਜ਼ ਦੇਖਣ ਨੂੰ ਮਿਲ ਜੂਗਾ ਤੇ ਕਹਿ ਸਕਦੇ ਕਿ ਐਨਆਰਆਈਆਂ ਦਾ ਪਿੰਡ ਹੈ। ਪਿੰਡ ਤਾਂ ਪੂਰਾ ਖਾਲੀ ਪਿਆ ਵਾ, ਲੇਕਿਨ ਇੱਥੇ ਇਦਾਂ ਦੀ ਚੀਜ਼ਾਂ ਬਣਾਈਆਂ ਕਿ ਦੂਰੋਂ ਦੂਰੋਂ ਲੋਕ ਜਿਹੜਾ ਕਿ ਇਹਨੂੰ ਵੇਖਣ ਆ ਰਹੇ ਆ।
ਸਾਡਾ ਪਿੰਡ ਜੀ ਖਾਸ ਇਸ ਕਰਕੇ ਜੀ, ਇਹ ਸਾਰਾ ਪਿੰਡ ਐਨਆਰਆਈਆਂ ਦਾ ਪਿੰਡ ਹੈ ਜੀ। ਇਹ ਸਾਰਾ ਪਿੰਡ ਤਕਰੀਬਨ ਬਾਬੇ ਆਦਮ ਦੇ ਟਾਈਮ ਤੋਂ ਹੀ ਵਿਦੇਸ਼ਾਂ ਦੇ ਵਿੱਚ ਗਏ ਹੋਏ ਹਨ ਇਸ ਪਿੰਡ ਦੇ ਲੋਕ। ਇਸ ਕਰਕੇ ਪਿੰਡ ਦੇ ਵਿੱਚ ਉਹਨਾਂ ਨੂੰ ਖਿੱਚ ਰਹਿੰਦੀ ਆਪਣੇ ਪਿੰਡ ਲਈ ਤੇ ਇਸ ਪਿੰਡ ਦੇ ਵਿੱਚ ਉਹਨਾਂ ਨੇ ਆਪਣੇ ਘਰ ਮਕਾਨ ਬਹੁਤ ਸੋਹਣੇ ਤਰੀਕੇ ਨਾਲ ਬਣਾਏ ਹਨ। ਉਹ ਪਰਿਵਾਰ ਜੀ ਵਿਦੇਸ਼ਾਂ ਦੇ ਵਿੱਚ ਗਏ ਹਨ, ਇੰਗਲੈਂਡ ਦੇ ਵਿੱਚ ਹਨ, ਯੂਕੇ ਦੇ ਵਿੱਚ ਉਹ ਪੱਕੇ ਹਨ ਪਰਿਵਾਰ ਉਹਨਾਂ ਦੇ, ਬਹੁਤ ਵਧੀਆ ਉੱਥੇ ਹੋਟਲ ਚੱਲਦੇ ਹਨ। ਤੇ ਇਸ ਕਰਕੇ ਹੁਣ ਪਰਿਵਾਰ ਨੇ, ਉਹਨਾਂ ਪਰਿਵਾਰ ਇੱਥੇ ਇੰਡੀਆ ਦੇ ਵਿੱਚ ਆਉਂਦੇ ਨਹੀਂ ਸੀ। ਉਹ ਕਹਿੰਦੇ ਪਾਪਾ ਜੀ ਤੁਸੀਂ ਵਧੀਆ ਕੋਈ ਚੀਜ਼ ਬਣਾਵੋ ਵੀ ਅਸੀਂ ਇੰਡੀਆ ਦੇ ਵਿੱਚ ਤਾਂ ਆਈਏ। 30-35 ਲੱਖ ਰੁਪਏ ਉਦੋਂ ਖਰਚ ਕਰਕੇ ਤਕਰੀਬਨ ਉਦੋਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਇੰਡੀਆ ਬੁਲਾਉਣ ਲਈ ਖਾਸ ਕਰਕੇ ਜਹਾਜ਼ ਬਣਾਇਆ।
ਸਤਿ ਸ਼੍ਰੀ ਅਕਾਲ, ਮੈਂ ਰਾਘਵ ਜੈਨ ਤੇ ਤੁਸੀਂ ਵੇਖ ਰਹੇ ਹੋ Rozana Spokesman। ਬਾਲੀਵੁੱਡ ਦੀ ਫਿਲਮ ਆ ਰਹੀ ਹੈ ਡੰਕੀ, ਜਿਸ ਵਿੱਚ ਜਲੰਧਰ ਦੇ ਇੱਕ ਪਿੰਡ ਦਾ ਜ਼ਿਕਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਿੰਡ ਇਸ ਲਈ ਖਾਸ ਹੈ ਕਿਉਂਕਿ ਪਿੰਡ ਦੀ ਜਿਹੜੀ ਛੱਤਾਂ ਹੈ ਉਹਨਾਂ ਉੱਤੇ ਜਿਹੜੇ ਕੀ ਹੈ ਟੰਕੀਆਂ ਜਿਹੜੀ ਬਣੀ ਹੈ ਜਾਂ ਫਿਰ ਜਗ੍ਹਾ ਬਣੀ ਬੜੀ ਸੋਹਣੀ ਬਣੀ ਹੈ। ਕਿੱਥੇ ਤੁਹਾਨੂੰ ਜਿਹੜੇ ਕਿ ਇੱਕ ਕਹਿ ਸਕਦੇ ਵੱਡਾ ਜਹਾਜ਼ ਦੇਖਣ ਨੂੰ ਮਿਲ ਜੂਗਾ, ਫੁੱਲ ਵੇਖਣ ਨੂੰ ਮਿਲ ਜੂਗੇ, ਪਾਣੀ ਦੀ ਸ਼ਿਪ ਦੇਖਣ ਨੂੰ ਮਿਲ ਜੂਗੀ, ਕਿਉਂਕਿ ਹਰ ਇੱਕ ਚੀਜ਼ ਪਿੱਛੇ ਇੱਕ ਕਹਾਣੀ ਹੈ। ਤੇ ਕਹਿ ਸਕਦੇ ਕਿ ਐਨਆਰਆਈਆਂ ਦਾ ਪਿੰਡ ਹੈ। ਪਿੰਡ ਤਾਂ ਪੂਰਾ ਖਾਲੀ ਪਿਆ ਵਾ, ਲੇਕਿਨ ਇੱਥੇ ਇਦਾਂ ਦੀ ਚੀਜ਼ਾਂ ਬਣਾਈਆਂ ਕਿ ਦੂਰੋਂ ਦੂਰੋਂ ਲੋਕ ਜਿਹੜਾ ਕਿ ਇਹਨੂੰ ਵੇਖਣ ਆ ਰਹੇ ਆ। ਅਸੀਂ ਅੰਦਰ ਚੱਲਾਂਗੇ ਪਿੰਡ ਵਿੱਚ ਤੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਕਾਰਨ ਕੀ ਹੈ, ਕਹਾਣੀਆਂ ਕੀ ਹੈ ਇਹਦੇ ਪਿੱਛੇ।
ਹਾਂਜੀ, ਇਹ ਪਿੰਡ ਜਲੰਧਰ ਦਾ ਉੱਪਲ ਪੁੱਬਾ ਹੈ, ਜਿੱਥੇ ਖੈਰ ਲੋਕਾਂ ਦੀ ਗਿਣਤੀ ਤਾਂ ਬਹੁਤ ਘੱਟ ਹੈ, ਆਬਾਦੀ ਬਹੁਤ ਘੱਟ ਵਸਦੀ ਹੈ, ਕਿਉਂਕਿ ਜ਼ਿਆਦਾਤਰ ਲੋਕ ਵਿਦੇਸ਼ਾਂ 'ਚ ਰਹਿੰਦੇ ਨੇ। ਪਰ ਲੋਕਾਂ ਦਾ ਪਿਆਰ ਆਪਣੇ ਪਿੰਡ ਦੇ ਲਈ ਇਸ ਕਦਰ ਹੈ ਕਿ ਪਿੰਡ ਦੇ ਹਰ ਘਰ ਨੂੰ ਆਲੀਸ਼ਾਨ ਬੰਗਲੇ ਵਜੋਂ ਬਣਾ ਰੱਖਿਆ ਹੈ। ਪਾਣੀ ਵਾਲੀਆਂ ਟੈਂਕੀਆਂ ਦੇ ਡਿਜ਼ਾਈਨ ਦਿਲ ਖਿੱਚ ਲੈਂਦੇ ਨੇ। ਲੋਕਾਂ ਨੇ ਛੱਤਾਂ ਤੇ ਜਹਾਜ਼ ਤੇ ਛਿਪ ਬਣਾ ਕੇ ਛੱਡ ਦਿੱਤੇ ਨੇ। ਕਈ ਤਰ੍ਹਾਂ ਦੇ ਫੁੱਲਾਂ ਦੀ ਵੀ ਟੈਂਕੀਆਂ ਨੂੰ ਸ਼ਕਲ ਦਿੱਤੀ ਗਈ ਹੈ। ਇਸੇ ਲਈ ਲੋਕ ਦੂਰ ਦੁਰਾਡਿਓਂ ਇਸ ਅਮੀਰ ਪਿੰਡ ਨੂੰ ਵੇਖਣ ਆਉਂਦੇ ਨੇ।
ਸਾਡਾ ਪਿੰਡ ਜੀ ਖਾਸ ਇਸ ਕਰਕੇ ਜੀ, ਇਹ ਸਾਰਾ ਪਿੰਡ ਐਨਆਰਆਈਆਂ ਦਾ ਪਿੰਡ ਹੈ ਜੀ। ਇਹ ਸਾਰਾ ਪਿੰਡ ਤਕਰੀਬਨ ਬਾਬੇ ਆਦਮ ਦੇ ਟਾਈਮ ਤੋਂ ਹੀ ਵਿਦੇਸ਼ਾਂ ਦੇ ਵਿੱਚ ਗਏ ਹੋਏ ਹਨ ਇਸ ਪਿੰਡ ਦੇ ਲੋਕ। ਇਸ ਕਰਕੇ ਪਿੰਡ ਦੇ ਵਿੱਚ ਉਹਨਾਂ ਨੂੰ ਖਿੱਚ ਰਹਿੰਦੀ ਆਪਣੇ ਪਿੰਡ ਲਈ ਤੇ ਇਸ ਪਿੰਡ ਦੇ ਵਿੱਚ ਉਹਨਾਂ ਨੇ ਆਪਣੇ ਘਰ ਮਕਾਨ ਬਹੁਤ ਸੋਹਣੇ ਤਰੀਕੇ ਨਾਲ ਬਣਾਏ ਹਨ ਤੇ ਉਹਨਾਂ ਨੇ ਆਪਣੇ ਮਕਾਨਾਂ ਦੇ ਵਿੱਚ ਬਹੁਤ ਵਧੀਆ ਵਧੀਆ ਜਿੱਦਾਂ ਆਪਣੇ ਟੈਂਕੀਆਂ ਬਣਾਈਆਂ ਹਨ ਵੀ ਇਸ ਕਰਕੇ ਇਹ ਪਿੰਡ ਬਹੁਤ ਆਕਰਸ਼ਿਤ ਗਿਆ।
ਵੀ ਸਾਰੇ ਲੋਕ ਦੇਖਣ ਆਉਂਦੇ ਆ।
ਕੋਈ ਖਾਸ ਗੱਲ ਹੈਗੀ ਹੈ ਕਿ ਅਸੀਂ ਵੇਖਦੇ ਕਿ ਬੜੀ ਸ਼ਾਨਦਾਰ ਟੈਂਕੀਆਂ ਹੈਗੀਆਂ, ਇੱਕ ਇਹ ਤੇ ਇੱਕ ਜਹਾਜ਼ ਹੀ ਇੱਕ ਘਰ ਦੇ ਉੱਤੇ ਖੜਾ ਹੋਇਆ, ਉਹਦੇ ਪਿੱਛੇ ਕੀ ਕਹਾਣੀ ਹੈ, ਕੌਣ ਹੈ, ਕੌਣ ਉਹ ਲੋਕ?
ਹਾਂਜੀ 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 ਸਰ। ਉਹ ਪਰਿਵਾਰ ਜੀ ਵਿਦੇਸ਼ਾਂ ਦੇ ਵਿੱਚ ਗਏ ਹਨ, ਇੰਗਲੈਂਡ ਦੇ ਵਿੱਚ ਹਨ, ਯੂਕੇ ਦੇ ਵਿੱਚ ਉਹ ਪੱਕੇ ਹਨ ਪਰਿਵਾਰ। ਉਹਨਾਂ ਦੇ ਬਹੁਤ ਵਧੀਆ ਉੱਥੇ ਹੋਟਲ ਚੱਲਦੇ ਹਨ ਤੇ ਇਸ ਕਰਕੇ ਹੁਣ ਪਰਿਵਾਰ ਨੇ, ਉਹਨਾਂ ਪਰਿਵਾਰ ਇੱਥੇ ਇੰਡੀਆ ਦੇ ਵਿੱਚ ਆਉਂਦੇ ਨਹੀਂ ਸੀ। ਉਹ ਕਹਿੰਦੇ ਪਾਪਾ ਜੀ ਤੁਸੀਂ ਵਧੀਆ ਕੋਈ ਚੀਜ਼ ਬਣਾਵੋ ਵੀ ਅਸੀਂ ਇੰਡੀਆ ਦੇ ਵਿੱਚ ਤਾਂ ਆਈਏ। ਫਿਰ ਉਹਨਾਂ ਨੇ ਕਾਫੀ ਤਕਰੀਬਨ 30-35 ਲੱਖ ਰੁਪਏ ਉਦੋਂ ਖਰਚ ਕਰਕੇ ਤਕਰੀਬਨ ਉਦੋਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਇੰਡੀਆ ਬੁਲਾਉਣ ਲਈ ਖਾਸ ਕਰਕੇ ਜਹਾਜ਼ ਬਣਾਇਆ, ਜਿਹਦੇ ਕਰਕੇ ਉਹ ਜਹਾਜ਼ ਬਣਿਆ। ਇੱਥੇ ਉਹਨਾਂ ਨੇ ਬਹੁਤ ਵਧੀਆ ਕਾਰੀਗਰ ਸੀ ਸਾਡੇ ਨਾਲ ਦੇ ਪਿੰਡ, ਤੇ ਉਹਨਾਂ ਨੇ ਬਹੁਤ ਵਧੀਆ ਜਹਾਜ਼ ਬਣਾਇਆ। ਇਸ ਕਰਕੇ ਉਹ ਫਿਰ ਖਾਸ ਤੌਰ ਤੇ ਪਰਿਵਾਰ ਵਿਦੇਸ਼ਾਂ ਦੇ ਵਿੱਚ ਇੰਡੀਆ ਵਿੱਚ ਆਏ ਇਸ ਜਹਾਜ਼ ਦੇਖਣ ਨੂੰ।
ਜੇ ਗੱਲ ਕਰੀਏ ਕਿੰਨੀ ਕੁ ਕੀਮਤ ਦਾ ਹੋਊਗਾ ਉਸ ਸਮੇਂ ਮੰਨਿਆ ਹੋਊਗਾ ਇਹ ਅਨੁਮਾਨ?
ਉਸ ਟਾਈਮ ਜੀ 30-35 ਲੱਖ ਦੱਸਦੇ ਇਹਦੀ ਤਕਰੀਬਨ ਖਰਚ ਆਇਆ ਸੀਗਾ। ਹੁਣ ਤਾਂ ਬਹੁਤ ਜ਼ਿਆਦਾ ਖਰਚ ਆ ਜਾਣਾ, ਉਸ ਟਾਈਮ ਦਾ ਕੁਛ 30-35 ਲੱਖ ਰੁਪਈਆ ਇੱਥੇ ਖਰਚ ਆਇਆ ਸੀਗਾ।
ਹੋਰ ਵੀ ਮੈਂ ਘਰ ਦੇਖ ਰਿਹਾ ਮੈਂ ਜਿੱਥੇ ਪਾਣੀ ਦਾ ਜਹਾਜ਼ ਵੀ ਬਣਿਆ ਹੋਇਆ, ਹੋਰ ਵੀ ਕਈ ਇੱਦਾਂ ਦੇ ਹੈ ਕਿ ਹਰ ਇੱਕ ਘਰ ਦੇ ਪਿੱਛੇ ਇੱਕ ਕਹਿ ਸਕਦਾ ਵੱਖਰੀ ਕਹਾਣੀ ਹੈ।
ਹਾਂਜੀ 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 ਹਾਂਜੀ, ਕਹਾਣੀ ਇੱਦਾਂ ਹੀ ਹੈ ਜੀ। ਵਿਦੇਸ਼ਾਂ ਵਿੱਚ ਗਏ ਹਨ, ਇੱਕ ਪਰਿਵਾਰ ਸ਼ਿਪ ਵਾਲਾ ਪਰਿਵਾਰ ਆ, ਇਹ ਹਾਂਗਕਾਂਗ ਦੇ ਵਿੱਚ ਸੈੱਟ ਆ ਪਰਿਵਾਰ। ਇਹ ਜਿੱਦਾਂ ਹਾਂਗਕਾਂਗ ਦੇ ਵਿੱਚ ਗਏ ਸੀਗੇ ਤੇ ਸ਼ਿਪ ਦੇ ਵਿੱਚ ਗਏ ਹੋਣੇ ਆ ਤੇ ਉਹਨਾਂ ਸ਼ਿਪ ਬਣਾਇਆ ਆਪਣੇ ਕੋਠੇ ਦੇ ਉੱਤੇ। ਹਾਂਜੀ, ਇੱਦਾਂ ਹੈ ਜੀ।
ਤੇ ਲੋਕ ਆਉਂਦੇ ਰਹਿੰਦੇ ਵੇਖਣ ਵਾਸਤੇ ਬਾਹਰੋਂ।
ਹਾਂਜੀ, ਬਹੁਤ ਆਉਂਦੇ ਜੀ। ਇਸ ਪਿੰਡ ਦੇ ਬਹੁਤ ਵੀਡੀਓ ਨੈੱਟ ਦੇ ਉੱਤੇ ਵੀ ਪਈਆਂ ਹੋਈਆਂ ਹਨ ਪਹਿਲੇ ਟਾਈਮ ਤੋਂ ਵੀ। ਹਾਂਜੀ, ਇਹ ਬਹੁਤ ਆਕਰਸ਼ਕ ਪਿੰਡ ਆ, ਬਹੁਤ ਜ਼ਿਆਦਾ ਲੋਕ ਇੱਥੇ ਆਉਂਦੇ ਆ ਦੇਖਣ। ਇਹਨੂੰ ਉੱਪਲ ਭੂਪਾ ਵੀ ਕਹਿੰਦੇ ਹਨ, ਜਹਾਜ਼ ਵਾਲਾ ਉੱਪਲ ਭੂਪਾ ਵੀ ਕਹਿੰਦੇ ਹਨ, ਕਹਿ ਦਿੰਦੇ ਹਨ।
ਗੱਲ ਕਰੀਏ ਤੇ ਇੱਕ ਬਾਲੀਵੁੱਡ ਦੀ ਫਿਲਮ ਆ ਰਹੀ ਹੈਗੀ ਹੈ, ਉਹਦੇ ਵਿੱਚ ਵੀ ਪਿੰਡ ਦਾ ਜ਼ਿਕਰ ਹੋ ਰਿਹਾ ਵਾ, ਪਿੰਡ ਦੀ ਚੀਜ਼ਾਂ ਨਜ਼ਰ ਆ ਰਹੀਆਂ, ਇੱਕ ਬਹੁਤ ਵੱਡੇ ਕੈਸੇ ਸਟਾਰ ਸ਼ਾਹਰੁਖ ਖਾਨ ਉਹ ਨਜ਼ਰ ਆ ਦਿਖਾਈ ਦੇ ਰਹੇ ਹੈਗੇ ਆ।
ਅੱਛਾ ਜੀ।
ਤੇ ਕਿਸ ਤਰ੍ਹਾਂ ਲੱਗ ਰਿਹਾ ਕਿ ਹਾਂ ਸਾਡਾ ਪਿੰਡ ਹੁਣ ਕਹਿ ਸਕਦੇ ਇੱਕ ਵੱਡੀ ਸਕਰੀਨ ਤੇ ਵੇਖਿਆ ਜਾ ਰਿਹਾ?
ਸਰ, ਬਹੁਤ ਵਧੀਆ ਗੱਲ ਹੈ ਜੀ, ਜੋ ਸਾਡਾ ਪਿੰਡ ਵੱਡੀ ਸਕਰੀਨ ਤੇ ਆਵੇਗਾ ਤੇ ਇਹਦੇ ਨਾਲ ਸਾਡੇ ਪਿੰਡ ਦੀ ਹੋਰ ਜ਼ਿਆਦਾ ਪ੍ਰਚਲਿਤ ਹੋਊਗਾ, ਹੋਰ ਵੀ ਲੋਕੀ ਦੇਖਣ ਆਉਣਗੇ ਆਕਰਸ਼ਕ ਹੋ ਕੇ।
ਜਲੰਧਰ ਤੋਂ ਰਾਘਵ ਜੈਨ ਦੀ ਰਿਪੋਰਟ, ਸਪੋਕਸਮੈਨ ਟੀਵੀ।